ਕਿ ਸਤਿਗੁਰ ਕਹਿੰਦੇ ਸੀਗੇ ਕਿ ਕੱਲ੍ਹ ਇੱਥੋਂ ਮੈਂ ਲੁੱਟ ਕੇ ਜਾਣਾ ਆ, ਆਪਣੇ ਪੁੱਤਰ ਕੁਰਬਾਨ ਕਰਕੇ ਜਾਣਾ ਆ, ਤੇ ਪਰ ਇੱਕ ਮੈਨੂੰ ਤਾਕਤ ਬਖਸ਼ੀ ਗਈ ਅੱਲਾ, ਇਹ ਵਾਹਿਗੁਰੂ ਅਕਾਲ ਪੁਰਖ। ਤਾਕਤ ਪਤਾ ਕੀ? ਇਹ ਕੱਲ੍ਹ ਮੈਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਬਾਹਰ ਦੇਖਾਂ ਤੇ ਫਿਰ ਵੀ ਮੈਂ ਤੇਰਾ ਸ਼ੁਕਰਾਨਾ ਕਰਾਂ, ਮੈਂ ਸ਼ਿਕਵਾ ਨਾ ਕਰਾਂ। ਪੁੱਤਰਾਂ ਦੀਆਂ ਲਾਸ਼ਾਂ ਮੈਨੂੰ ਕੱਲ੍ਹ ਬਾਹਰ ਦਿਸਣ, ਪਰ ਫਿਰ ਵੀ ਤੇਰਾ ਸ਼ੁਕਰਾਨਾ ਕਰਾਂ।
ਸ਼ੁਕਰਾਨਾ।
ਸਤਿਗੁਰ ਬਾਹਰ ਘੁੰਮਦੇ ਤੇ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਜੀ ਆਏ, ਸਤਿਗੁਰ ਤੁਸੀਂ ਸੁੱਤੇ ਨਹੀਂ ਹੈ? ਮਾਲਕ ਜੀ ਕਹਿੰਦੇ ਮੈਨੂੰ ਨੀਂਦ ਨਹੀਂ ਆਉਂਦੀ, ਤੁਸੀਂ ਆਰਾਮ ਕਰੋ, ਪਹਿਰਾ ਮੈਂ ਦੇਣਾ ਹੈ। ਇਹ ਦੁਨੀਆ ਦਾ ਇੱਕੋ ਇੱਕ ਰਹਿਬਰ ਹੈ ਜਿਹੜਾ ਸਿੱਖਾਂ ਨੂੰ ਆਰਾਮ ਕਰਾ ਰਿਹਾ ਤੇ ਆਪ ਪਹਿਰਾ ਦੇ ਰਿਹਾ।
ਪਹਿਰਾ ਦੇ ਰਿਹਾ।
ਨਹੀਂ ਤਾਂ ਅੱਜ ਕੱਲ੍ਹ ਦੇ ਮਾਫ ਕਰਿਓ ਬਾਬੇ ਇੱਦਾਂ ਦੇ ਆ ਜਿਨ੍ਹਾਂ ਦੇ ਪੰਜਾਹ ਪੰਜਾਹ ਬੋਡੀਗਾਰਡ ਹੁੰਦੇ ਆ ਜੀ, ਤੇ ਉਹ ਆਪ ਏਸੀ ਵਾਲੇ ਰੂਮ 'ਚ ਬੈਠੇ ਹੁੰਦੇ ਆ ਤੇ ਉਹਨਾਂ ਦੇ ਚੇਲੇ ਬਾਹਰ ਖੜੇ ਹੁੰਦੇ ਧੁੱਪਾਂ 'ਚ।
ਹੂੰ।
ਪਰ guru gobind singh ਮਾਲਕ ਇੱਦਾਂ ਦਾ ਗੁਰੂ ਹੈ ਜੀ ਜਿਹੜਾ ਸਿੱਖਾਂ ਨੂੰ ਕਹਿੰਦਾ ਤੁਸੀਂ ਆਰਾਮ ਕਰੋ ਤੇ ਪਹਿਰਾ ਮੈਂ ਦੇਣਾ। ਇਹ ਸੱਚਾਈ ਵੀ ਹੈ ਜੀ, ਅਸੀਂ ਬਚਾਂਗੇ ਵੀ ਉਦੋਂ ਜਦੋਂ ਪਹਿਰਾ ਸਾਡਾ ਗੁਰੂ ਦੇਵੇਗਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ।
ਸਵਾਮੀ ਸੋ ਦੁੱਖ ਐਸਾ ਪਾਵੇ। ਮਾਤਾ
ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ।
ਉਹ ਕਿਸ ਨਹੀਂ ਜੰਮ ਨਹੀਂ ਆਵੇਗਾ।
ਜੋਗੀ ਸਾਹਿਬ ਕਹਿੰਦੇ ਸਤਿਗੁਰ ਨੇ ਸਾਰੀ ਰਾਤ ਸਿੱਖਾਂ ਦੀ ਸੇਵਾ ਕੀਤੀ।
ਹੂੰ।
ਤੁਸੀਂ ਕਦੇ ਬੱਚੇ ਨੂੰ ਦੇਖਿਓ, ਬੱਚਾ ਜੋ ਸੁੱਤਾ ਪਿਆ ਹੋਵੇ ਨਾ ਜੀ, ਉਹ ਸਾਰਾ ਦਿਨ ਸ਼ਰਾਰਤਾਂ ਕਰਦਾ। ਕਈ ਵਾਰ ਮਾਂ ਬਾਪ ਨੂੰ ਗੁੱਸਾ ਆ ਜਾਂਦਾ ਬੱਚੇ ਤੇ ਕਿ ਤੂੰ ਬਹੁਤ ਸ਼ਰਾਰਤੀ ਹੈ, ਪਰ ਜਦੋਂ ਉਹੀ ਸ਼ਰਾਰਤੀ ਬੱਚਾ ਰਾਤ ਨੂੰ ਸੌਂਦਾ ਹੈ ਨਾ ਤੇ ਮਾਂ ਨੂੰ ਬੜਾ ਚੰਗਾ ਲੱਗਦਾ ਹੈ, ਬੜਾ ਸੋਹਣਾ ਲੱਗਦਾ ਸੁੱਤਾ ਹੋਇਆ, ਸੁੱਤੇ ਦੇ ਮੂੰਹ ਚੁੰਮੀ ਜਾਂਦੀ ਆ, ਮਾਂ ਨੂੰ ਚੰਗਾ ਲੱਗਦਾ।
ਹੂੰ। ਹੂੰ।
ਸਤਿਗੁਰ ਨੇ ਸੁੱਤੇ ਹੋਏ ਸਿੱਖਾਂ ਦੇ ਦਮਾਲੇ ਬੰਨੇ, ਮੱਥਾ ਚੁੰਮਿਆ। ਸਤਿਗੁਰ ਨੇ ਸੁੱਤੇ ਹੋਏ ਸਿੱਖਾਂ ਦੇ ਹੱਥਾਂ ਨੂੰ ਚੁੰਮਿਆ। ਜੋਗੀ ਸਾਹਿਬ ਕਹਿੰਦੇ ਮੇਰਾ ਕਲਮ ਰੋ ਪਈ, ਮੈਂ ਰੋ ਪਿਆ ਜਦੋਂ guru gobind singh ਨੇ ਆਪਣੇ ਸਿੱਖਾਂ ਦੇ ਪੈਰਾਂ ਨੂੰ ਚੁੰਮਿਆ।
ਹੂੰ।
ਲੱਭਣਾ ਜੀ guru gobind singh ਵਰਗਾ ਗੁਰੂ ਕੋਈ? ਪਤਾ ਨਹੀਂ ਕਿਹੜੇ ਡੇਰਿਆਂ ਤੇ ਅਸੀਂ ਬਾਬਿਆਂ ਅੱਗੇ ਸਿਰ ਝੁਕਾਉਣ ਲੱਗ ਗਏ ਜੀ,
ਬਾਬਿਆਂ ਅੱਗੇ ਸਿਰ ਝੁਕਾਉਣ ਲੱਗ ਗਏ, ਬਾਬਿਆਂ ਕੋਲ ਆਪਣੀਆਂ ਧੀਆਂ ਭੇਜਣ ਲੱਗ ਗਏ।
ਧੀਆਂ ਭੇਜਣ ਲੱਗ ਗਏ।
ਫਿਰ ਆ ਪਿੱਛੇ ਕੇਸ ਆਏ।
ਫਿਰ ਜੋ ਕਰਮ ਕਾਂਡ ਜੋ ਹੋ ਰਿਹਾ ਜੀ, ਸਾਡੀ ਧੀ ਨਾਲ ਅੱਜ ਆਹ ਹੋ ਗਿਆ, ਸਾਡੀ ਧੀ ਨਾਲ ਅੱਜ ਬਾਬੇ ਨੇ ਇਹ ਕਰਤਾ, ਅਸੀਂ ਭੇਜੀਏ ਕਿਉਂ? ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਆਪਣੀ ਧੀ ਨੂੰ ਲਾਓ, ਰਾਤ ਨੂੰ ਬਾਰਾਂ ਵਜੇ ਵੀ ਭੇਜੋ, ਕੋਈ ਉਂਗਲ ਖੜੀ ਕਰ ਸਕਦਾ ਜੀ? ਬਾਰਾਂ ਵਜੇ ਵੀ ਰਾਤ ਨੂੰ ਤਾਬਿਆ ਬੈਠ ਕੇ ਸਾਡੀ ਧੀ ਕੋਈ ਭੈਣ ਰਾਤ ਨੂੰ ਪਾਠ ਕਰੇ, ਕੋਈ ਉਂਗਲ ਨਹੀਂ ਖੜੀ ਕਰ ਸਕਦਾ। ਪਰ ਅਸੀਂ ਡੇਰਿਆਂ 'ਚ ਧੀਆਂ ਭੇਜੀਆਂ ਤੇ ਅੱਜ ਜੋ ਕਰਮ ਕਾਂਡ ਹੋ ਰਿਹਾ, ਜੋ ਉਸ ਡੇਰਿਆਂ 'ਚ ਹੋ ਰਿਹਾ ਆ ਤੁਹਾਡੇ ਸਾਹਮਣੇ, ਤੀਏ ਦਿਨ ਕੋਈ ਨਾ ਕੋਈ ਵੀਡੀਓ ਆ ਰਹੀ ਹੈ ਜੀ, ਫਲਾਣੀ ਕੁੜੀ ਕਹਿੰਦੀ ਮੇਰੇ ਨਾਲ ਆਹ ਹੋ ਗਿਆ ਜੀ, ਪਰਿਵਾਰ ਕਹਿੰਦਾ ਮੇਰੇ ਨਾਲ ਆਹ ਹੋ ਗਿਆ। ਤਾਂ ਹੀ ਸਾਨੂੰ ਸਤਿਗੁਰ ਨੇ ਕਿਹਾ ਸੀਗਾ ਉਹ ਬੰਦਿਆਂ ਦੇ ਪੁਜਾਰੀ ਨਾ ਬਣਿਓ। ਜੇ ਤੁਸੀਂ ਮੰਨਣਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਓ। ਤੇ ਸਾਡੀ ਕੌਮ ਨੇ ਗੁਰੂ ਦੀ ਗੱਲ ਨੂੰ ਛੱਡਿਆ ਤੇ ਤਾਂ ਅੱਜ ਧੋਖੇ ਖਾ ਰਹੀ ਹੈ।
ਹੂੰ।
ਗੁਰੂ ਨੇ ਧੀਆਂ ਦੀ ਇੱਜ਼ਤਾਂ ਬਚਾਈਆਂ ਤੇ ਅਸੀਂ ਆਪਣੇ ਧੀਆਂ ਆਪ ਪੇਸ਼ ਕਰਤੀਆਂ ਡੇਰਿਆਂ 'ਚ ਵੀ ਜਾਓ। ਨਹੀਂ, guru gobind singh ਵਰਗਾ ਗੁਰੂ ਨਹੀਂ ਲੱਭਣਾ ਜਿਹੜਾ ਸਿੱਖਾਂ ਦੇ ਪੈਰ ਵੀ ਚੁੰਮਦਾ ਹੈ। ਲੱਭੋ ਕੋਈ ਦੁਨੀਆ 'ਚ ਬਾਬਾ।
ਜਿਹੜਾ ਕਿ ਆਪਣੇ ਸੇਵਾਦਾਰ ਦੇ ਏਡੀ ਇੰਨਾ ਪਿਆਰ ਕਰਦਾ ਹੋਵੇ? ਨਹੀਂ ਲੱਭਣਾ ਜੀ। ਸਤਿਗੁਰ ਨੇ ਸੁੱਤੇ ਹੋਏ ਬੱਚਿਆਂ ਦੇ, ਜੋਗੀ ਸਾਹਿਬ ਕਹਿੰਦੇ, ਸਿਰਾਂ ਨੂੰ ਪਕੜ ਕੇ ਬਹੁਤ ਪਿਆਰ ਕੀਤਾ ਤੇ ਗੱਲਾਂ ਕਰਦੇ ਆ ਕਿ ਮੇਰੇ ਪਿਆਰੇ ਜੀਤ, ਮੇਰੇ ਪਿਆਰੇ ਜੁਝਾਰ, ਤੁਸੀਂ ਕੱਲ੍ਹ ਨੂੰ ਚਲੇ ਜਾਣਾ ਤੇ ਮੈਂ ਇਕੱਲਾ ਰਹਿ ਜਾਣਾ ਆ। ਦੇਖੋ, ਹੈ ਤਾਂ ਬਾਪ ਆ ਨਾ, ਉਹ ਗੁਰੂ ਹੈ, ਰੱਬ ਹੈ, ਪਰ ਮੈਂ ਬਾਪ ਆ, ਮੈਂ ਰੱਬ ਨਹੀਂ ਹਾਂ।
ਹੂੰ
ਜਿਵੇਂ ਮੈਨੂੰ ਆਪਣੇ ਬੱਚੇ ਨਾਲ ਪਿਆਰ ਆ ਨਾ, ਤੇ guru gobind singh ਨੂੰ ਵੀ ਪਿਆਰ ਹੈ। ਮੇਰੇ ਬੱਚੇ ਨੂੰ ਬੁਖਾਰ ਚੜ੍ਹਦੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਹੂੰ
ਤੇ ਕਿੱਡਾ ਜਿਗਰਾ ਹੋਣਾ guru gobind singh ਦਾ, ਉਹਨੂੰ ਪਤਾ ਹੈ ਕਿ ਦਸ ਲੱਖ ਦਾ ਮੁਲਖਈਆ ਬਾਹਰ ਖੜਾ ਆ, ਕੱਲ੍ਹ ਮੇਰੇ ਬੱਚਿਆਂ ਨੂੰ ਇਹਨਾਂ ਨੇ ਛੱਡਣਾ ਨਹੀਂ ਆ, ਟੋਟੇ ਟੋਟੇ ਕਰਨਾ ਆ। ਪਰ guru gobind singh ਨਹੀਂ ਕਹਿਣਾ ਕਿ ਮੇਰੇ ਬੱਚਿਓ ਭੱਜੋ ਇੱਥੇ ਤੇ। ਸਤਿਗੁਰ ਨੇ chamkaur di gadhi ਦੇ ਸਿੱਖਾਂ ਨੂੰ ਬਚਾ ਕੇ ਲੈ ਕੇ ਜਾਣਾ ਹੈ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੂੰ, ਕਿ ਆਪਣੇ ਬੱਚਿਆਂ ਨੂੰ ਬਚਾ ਕੇ ਸਤਿਗੁਰ ਲਿਜਾ ਸਕਦੇ ਸੀਗੇ। ਸਤਿਗੁਰ ਨੇ ਦੁਨੀਆ ਨੂੰ ਦੱਸਿਆ ਕਿ ਸਿੱਖੋ, ਤੁਸੀਂ ਮੈਨੂੰ ਪਿਆਰੇ ਹੋ, ਆਪਣੇ ਪੁੱਤਰਾਂ ਤੋਂ ਵੱਧ ਪਿਆਰੇ ਹੋ। ਪੰਜ ਪਿਆਰਿਆਂ ਨੂੰ ਜਿੱਡਾ ਅੱਜ ਖਿਤਾਬ ਮਿਲਿਆ ਹੋਇਆ, ਨਗਰ ਕੀਰਤਨ ਨਿਕਲਣਾ ਤੇ ਪੰਜ ਪਿਆਰੇ ਮੂਹਰੇ ਤੁਰਦੇ ਆ। ਕਦੇ ਚਾਰ ਸਾਹਿਬ ਦੇਖੇ ਤੁਰਦੇ ਮੂਹਰੇ ਜੀ? ਨਹੀਂ ਤੁਰਦੇ। ਜਦੋਂ ਅਰਦਾਸ ਹੋਣੀ ਹੈ ਤੇ ਪਹਿਲਾ ਸ਼ਬਦ ਹੋਣਾ ਪੰਜ ਪਿਆਰਿਆਂ ਦਾ, ਚੌਹਾਂ sahibzaade, ਪੰਜ ਪਿਆਰੇ ਅੱਗੇ ਆ।
ਪਿਆਰੇ ਹੂੰ ਚੌਹਾ sahibzaade ਅੱਗੇ ਆ।
ਜਦੋਂ ਕੜਾਹ ਪ੍ਰਸ਼ਾਦ ਵਰਤਾਉਣਾ ਤੇ ਪੰਜ ਪਿਆਰਿਆਂ ਦਾ ਪ੍ਰਸ਼ਾਦ ਨਿਕਲਦਾ, ਕਦੇ ਚਾਰ ਪੁੱਤਰਾਂ ਦਾ ਪ੍ਰਸ਼ਾਦ ਨਹੀਂ ਨਿਕਲਦਾ।
ਵਾਹਿਗੁਰੂ।
ਹਲੇ ਵੀ ਸਿੱਖਾ ਤੈਨੂੰ ਗੁਰੂ ਤੇ ਸ਼ੱਕ ਹੈ, ਗੁਰੂ ਮੈਨੂੰ ਪਿਆਰ ਨਹੀਂ ਕਰਦਾ। ਗੁਰੂ ਤਾਂ ਤੈਨੂੰ ਥਾਂ ਥਾਂ ਤੇ ਪਿਆਰ ਕਰਦਾ ਆ। ਏਡੀ ਵੱਡੀ ਬਾਂਹ ਤੇਰੇ ਵਾਸਤੇ ਖੜੀ ਕਰਨੀ ਹੈ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਆਂ ਤੋਂ ਕਿਆ ਹੁਆ ਜੀਵਤ ਕਈ।
ਚਾਰ ਜੀਵਤ ਹਜ਼ਾਰ।
ਪਰ ਤੂੰ ਅੱਜ ਵੀ ਸ਼ਰਮ ਨਹੀਂ ਕਰਦਾ, ਤੂੰ ਉਸ ਗੁਰੂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਸਿਰ ਝੁਕਾ ਰਿਹਾ। ਬੜੀ ਸ਼ਰਮ ਦੀ ਗੱਲ ਹੈ।
ਹੂੰ
ਤੂੰ ਸੋਚੀਦਾ ਕਿ ਉਹ ਉਹ ਪੱਗ ਵਾਲਾ ਉਹਦੇ ਡੇਰੇ ਤੇ ਚਲੇ ਗਿਆ ਜੀ, ਉਹਦੇ ਜਾ ਕੇ ਸਿਰ ਝੁਕਾ ਦਿੱਤਾ ਜੀ, ਉੱਥੇ ਸਿਰ ਝੁਕਾਤਾ। ਲਾਹਨਤ ਹੈ ਸਾਡੇ ਤੇ, ਅਸੀਂ ਏਡੇ ਪਿਆਰੇ ਗੁਰੂ ਨੂੰ ਛੱਡ ਕੇ ਅਸੀਂ ਕਿਤੇ ਹੋਰ ਮੱਥਾ ਟੇਕ ਰਹੇ ਹਾਂ। ਗੁਰੂ ਨੇ ਪਿਆਰ ਕੀਤਾ ਜੀ। ਸੱਤ ਪੋਹ ਦੀ ਰਾਤ ਮਾਲਕ ਦੀ ਇੱਥੇ ਟਿਕਦੇ ਆ ਤੇ ਸੱਤ ਪੋਹ ਦੀ ਰਾਤ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੇ ਘਰ ਟਿਕਦੇ ਆ। ਅੱਠ ਪੋਹ ਹੋ ਗਈ। ਸਤਿਗੁਰ ਕਹਿੰਦੇ ਸਿੱਖੋ ਉੱਠੋ, ਨਿਤਨੇਮ ਕਰੋ, ਬਾਣੀ ਨਹੀਂ ਛੱਡਣੀ ਹੈ। ਸਤਿਗੁਰ ਜੀ ਨੇ ਅੱਠ ਪੋਹ ਨੂੰ ਸਿੱਖਾਂ ਨੂੰ ਅੰਮ੍ਰਿਤ ਵੇਲਾ ਸਾਂਭਣ ਵਾਸਤੇ ਕਿਹਾ। ਸਿੱਖਾਂ ਨੇ ਸਾਂਭਿਆ ਜੀ ਅੰਮ੍ਰਿਤ ਵੇਲਾ, ਤੇ ਗੁਰੂ ਕੇ ਸਿੱਖਾਂ ਨੇ ਅੰਮ੍ਰਿਤ ਵੇਲਾ ਸਾਂਭ ਕੇ ਫਿਰ ਆਪਣੀ ਕਿਰਪਾਨਾਂ ਤਿੱਖੀਆਂ ਕਰ ਲਈਆਂ, ਮੋਰਚੇ ਸਾਂਭ ਲਏ ਕਿ ਹੁਣ ਯੁੱਧ ਹੋਣਾ ਹੈ। ਦੁਨੀਆ ਦਾ ਇੱਕ ਅਦੁੱਤੀ ਯੁੱਧ ਹੋਣ ਲੱਗਾ, ਜਿੱਥੇ ਇੱਕ ਪਾਸੇ ਚਾਲੀ ਹੈ, ਇੱਕ ਪਾਸੇ ਦਸ ਲੱਖ ਹੈ।
ਵਾਹਿਗੁਰੂ।
ਉੱਥੇ ਗੁਰਦੁਆਰੇ ਤੇ ਕਤਲਗੜ੍ਹ ਸਾਹਿਬ ਬਣਿਆ ਹੋਇਆ, ਤੁਸੀਂ ਦੇਖਿਓ।
ਹਾਂਜੀ।
ਤੇ ਸੋਚੀਦਾ ਹੈ ਕਿ ਉੱਥੇ ਤਾਂ ਲੜ ਕੇ ਸ਼ਹੀਦ ਹੋਏ ਆ, ਤੇ ਗੁਰਦੁਆਰੇ ਦਾ ਨਾਮ ਰੱਖਿਆ ਕਤਲਗੜ੍ਹ, ਕਿਉਂਕਿ ਅਸਲ 'ਚ ਇਹ ਲੜਾਈ ਨਹੀਂ ਹੈ।
ਕਤਲਗੜ੍ਹ।
ਜਦੋਂ ਦੋ ਫੌਜਾਂ ਲੜਦੀਆਂ ਆ, ਉਹ ਬਰਾਬਰ ਦੇ ਹੁੰਦੇ ਆ। ਇੱਥੇ ਇੱਕ ਪਾਸੇ ਚਾਲੀ ਹੈ ਤੇ ਇੱਕ ਪਾਸੇ ਦਸ ਲੱਖ, ਮੁਕਾਬਲਾ ਹੀ ਨਹੀਂ ਬਣਦਾ।
ਦਸ ਲੱਖ। ਹੂੰ।
ਇਹ ਸਤਿਗੁਰ ਜੀ ਦੇ ਪੁੱਤਰਾਂ ਦਾ ਕਤਲ ਹੈ। ਪਰ ਮੇਰੇ ਮਾਲਕ ਜੀ ਦਾ ਇੱਥੇ ਇੱਕ ਬੋਲ ਸੱਚਾ ਹੋਇਆ ਜੀ, ਜਿਹੜਾ ਸਤਿਗੁਰ ਨੇ ਕਿਹਾ ਸੀ ਨਾ ਕਿ ਚਿੜੀਓ ਕੇ ਸੰਗ ਬਾਜ ਤੜਾਊ, ਸਵਾ ਲੱਖ ਸੇ ਇੱਕ ਲੜਾਊ, ਤਬੇ ਗੋਬਿੰਦ ਸਿੰਘ।
ਤੇ ਇੱਕ ਲੜਾਊ ਗੋਬਿੰਦ ਸਿੰਘ।
ਇੱਥੇ ਮੇਰੇ ਮਾਲਕ ਨੇ ਅੱਠ ਅੱਠ ਦੇ ਜਥੇ ਬਣਾ ਕੇ ਭੇਜਣੇ ਆ। ਤੁਸੀਂ ਅੱਠ ਨੂੰ ਦਸ ਲੱਖ ਨਾਲ ਤਕਸੀਮ ਕਰਿਓ, ਇੱਕ ਦੇ ਹਿੱਸੇ ਸਵਾ ਲੱਖ ਆਉਂਦਾ ਹੈ। ਤੇ ਗੁਰੂ ਨੇ ਕਿਹਾ ਤੇ ਮਾਲਕ ਨੇ ਕਰਕੇ ਦਿਖਾਇਆ। ਸਤਿਗੁਰ ਕਹਿੰਦੇ ਮੋਰਚੇ ਸਾਂਭੋ, ਤੇ ਮਾਲਕ ਨੇ ਪਹਿਲੇ ਪਿਆਰੇ ਜਿਹੜੇ ਤੋਰੇ ਨਾ ਜੀ ਜੰਗੇ ਮੈਦਾਨ 'ਚ, ਭਾਈ ਹਿੰਮਤ ਸਿੰਘ ਨੂੰ ਤੋਰਿਆ, ਜਥਾ ਦਿੱਤਾ, ਨਾਲ ਸੱਤ ਸਿੱਖ ਦਿੱਤੇ। ਸਤਿਗੁਰ ਨੇ ਗੜੀ ਦਾ ਆਪ ਦਰਵਾਜ਼ਾ ਖੋਲਿਆ ਤੇ ਮਾਲਕ ਨੇ ਜਕਾਰਾ ਲਾਇਆ, ਸਿੱਖਾਂ ਨੇ ਜਕਾਰੇ ਲਾਏ, ਜਕਾਰੇ ਨਾਲ ਗੜੀ ਗੂੰਜੀ।
ਗੜੀ ਗੁੰਜ।
ਜਦੋਂ ਭਾਈ ਹਿੰਮਤ ਸਿੰਘ ਜੰਗੇ ਮੈਦਾਨ 'ਚ ਗਿਆ, ਕਈਆਂ ਦੇ ਆਹੂ ਲਾਏ ਜੀ, ਕਈਆਂ ਦੇ, ਜਿਵੇਂ ਕਿ ਮੂਲੀਆਂ ਗਾਜਰਾਂ ਨਹੀਂ ਆਪਾਂ ਕੱਟਦੇ, ਏਦਾਂ ਸਿਰ ਕੱਟ ਕੱਟ ਕੇ ਪਰਾਂ ਮਾਰੇ।
ਹੂੰ।
ਪਰ ਆਖਰ ਨੂੰ ਕੀ ਹੋਣਾ ਸੀਗਾ? ਜੋ ਬਹੁਤਿਆਂ ਵਿੱਚ ਥੋੜਿਆਂ ਦਾ ਹਾਲ ਹੋਣਾ ਸੀ।
ਹੂੰ।
ਲੰਮਾ ਸਮਾਂ ਲੜ ਕੇ ਭਾਈ ਹਿੰਮਤ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਜਾਂਦੇ ਆ ਤੇ ਸਿੱਖ ਗੜੀ 'ਚ ਜਕਾਰੇ ਲਾਉਂਦੇ ਆ।
ਵਾਹਿਗੁਰੂ।
ਉਧਰ ਸ਼ਹੀਦੀ ਹੋ ਰਹੀ, ਉਧਰ ਜਕਾਰੇ ਲੱਗ ਰਹੇ ਆ।
ਜਕਾਰੇ ਲੱਗ ਰਹੇ।
ਭਾਈ ਹਿੰਮਤ ਸਿੰਘ ਤੋਂ ਬਾਅਦ ਭਾਈ ਮੋਹਕਮ ਸਿੰਘ ਜਾਂਦੇ ਆ ਜੀ, ਉਹ ਸ਼ਹੀਦੀ ਦਾ ਜਾਮ ਪੀਂਦੇ ਆ। ਭਾਈ ਮੋਹਕਮ ਸਿੰਘ ਤੋਂ ਬਾਅਦ ਭਾਈ ਸਾਹਿਬ ਸਿੰਘ ਜੀ ਜਾਂਦੇ ਆ, ਉਹ ਸ਼ਹੀਦੀ ਦਾ ਜਾਮ ਪੀਂਦੇ ਆ। ਜਦੋਂ ਵੀਹ ਇੱਕੀ ਸਿੱਖ ਸ਼ਹੀਦ ਹੋ ਗਏ ਨਾ ਜੀ, ਹੁਣ ਕਿਹਨੇ ਜਾਣਾ? ਤੇ ਬਾਬਾ ਅਜੀਤ ਸਿੰਘ ਜੀ guru gobind singh ਕੋਲ ਆਉਂਦੇ ਆ, ਕਹਿੰਦੇ ਸਤਿਗੁਰ ਇੱਕ ਪੰਕਤੀ ਮੇਰੇ ਦਿਮਾਗ 'ਚ ਚੱਲ ਰਹੀ ਹੈ, ਮੈਨੂੰ ਅਰਥ ਕਰਕੇ ਦਿਖਾਓ।